ਰਾਮ ਰਾਮ ਸਭ ਭਈਆ ਕੋ। ਲਓ ਜੀ, ਅੱਜ ਅਸੀਂ ਆਪਣਾ ਟਰੈਕਟਰ ਲੈ ਕੇ ਨਾ ਆਪਾਂ ਚੱਲੇ ਆਂ ਅੱਜ ਕਿਸਾਨ ਅੰਦੋਲਨ ਤੇ। ਆਪਣੀ ਤਿਆਰੀ ਆ, ਆਪਾਂ ਹੁਣ ਟਰੈਕਟਰ ਪਿੰਡੋਂ ਲਏ ਆ ਸਾਰੇ ਇਕੱਠੇ ਕਰ। ਚਲੋ ਜੀ, ਹੁਣ ਆਪਾਂ ਚੱਲੇ ਆਂ। ਕਿਸਾਨੀ ਮੋਰਚਾ ਜ਼ਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਚਲੋ ਜੀ ਭਾਈ, ਧਿਆਨ ਨਾਲ ਜਾਣਾ, ਅੱਗੇ ਪੁਲਿਸ ਵੀ ਹੋਣੀ ਆ ਤੇ ਧਿਆਨ ਨਾਲ ਖਿਲਾਰ ਲਿਓ ਹੈ ਨਾ, ਲੜਿਓ ਨਾ ਕਿਸੇ ਨਾਲ ਵੀ, ਹੂੜ ਮੱਤ ਨਹੀਂ ਕਰਨੀ, ਅਸੀਂ ਜਿੱਤ ਪਾ ਕੇ ਆਉਣੀ ਜੇ। ਲਓ ਜੀ, ਹੁਣ ਆਪਾਂ ਆਪਣੇ ਟਰੈਕਟਰ ਤੇ ਲੱਗੇ ਆਂ ਬਹਿਣ ਤੇ ਆਪਾਂ ਲੱਗੇ ਇਹਨਾਂ ਨੂੰ ਰਵਾਨਾ ਕਰਨ ਹੁਣ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਚਲੋ ਜੀ, ਆਪਾਂ ਬਾਈ ਸਾਰੇ ਪਿੰਡ ਚੋਂ ਕੱਢਣ ਲੱਗੇ ਆਂ ਵੀ ਸਾਡਾ ਭਰਾ ਕਣਕ ਝੋਨਾ ਟਾਈਮ ਨਾਲ ਚੁੱਕ ਲਿਆ ਕਰੋ। ਚਲੋ ਜੀ, ਆਪਾਂ ਚੱਲੇ ਆਂ ਦਿੱਲੀ। ਚਲੋ ਜੀ, ਟਰੈਕਟਰ ਆਪਾਂ ਸਾਰੇ ਤੋਰ ਦਿੱਤੇ ਆਪਣੇ। ਲਓ ਜੀ, ਚਲੋ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਰੋਕ ਲਓ, ਰੋਕ ਲਓ 2 ਮਿੰਟ ਭਰਾਵਾ, ਤੁਸੀਂ ਤੇ ਇੰਨੀ ਸਪੀਡਾਂ ਪਾਈਆਂ, ਪਿਛਲਾ ਬੰਦਾ ਭਾਵੇਂ ਰਹਿ ਜੇ। ਹੋਰ ਵੀ ਅੱਗੇ ਟਰੈਕਟਰ ਅਸੀਂ ਇਕੱਠੇ ਕਰਨੇ ਆ। ਚਲੋ ਹੌਲੀ ਹੌਲੀ ਆ ਜਾਓ, ਅੱਗੇ ਪੁਲਿਸ ਵੀ ਹੋਣੀ ਆ, ਧਿਆਨ ਨਾਲ ਨਾਕਾ ਲਾਇਆ ਜੇ ਪੁਲਿਸ ਨੂੰ, ਉਹਨੂੰ ਪਤਾ ਲੱਗ ਗਿਆ ਵੀ ਕਿਸਾਨ ਅੱਜ ਚੱਲੇ ਆ ਦਿੱਲੀ। ਧਿਆਨ ਨਾਲ ਬਾਈ, ਕੋਈ ਕਿਸੇ ਨੇ ਕੋਈ ਕਾਹਲੀ ਨਹੀਂ, ਕੋਈ ਹੂੜ ਮੱਤ ਨਹੀਂ, ਮੈਂ ਤੁਹਾਨੂੰ ਬਾਰ-ਬਾਰ ਸਮਝਾਉਣ ਡਿਆ ਵਾਂ ਸਾਰਿਆਂ ਨੂੰ। ਚਲੋ ਵੀ ਅੱਗੇ ਚੱਲੀਏ ਹੁਣ। ਚਲੋ ਵੇਖ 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 ਵੇਖ, ਇਹਨਾਂ ਨੂੰ ਕਿੰਨੀ ਕਾਹਲੀ ਆ ਬੈਰੀਅਰ ਤੋੜਨ ਦੀ। ਤੁਹਾਡਾ ਭਲਾ ਜੇ, ਕਿੱਦਾਂ ਜਾਂਦੇ ਓਏ, ਸ਼ੂਕਾਂ ਵੱਟਦੇ ਜਾਂਦੇ ਓਏ। ਚਲੋ ਜੀ, ਲੰਘੋ ਹੁਣ ਫਾਟਕ ਲੰਘੋ ਆਪਣਾ, ਲੰਘ ਦੋ। ਟ੍ਰੇਨ ਦੀਆਂ ਪਟਰੀਆਂ ਵੇਖ ਕਿੱਦਾਂ ਲੰਘਾ ਤੀਆਂ ਇਹਨਾਂ ਨੇ ਮਿੰਟੋ ਮਿੰਟ। ਚੋਬਰਾਂ ਨੂੰ ਖਿਲਾਰ ਖਿਲਾਰ ਕੇ ਖੜਨ ਡਿਆ ਹੌਲੀ ਹੌਲੀ ਵੀ ਨਾ ਬਹੁਤੀ ਸਪੀਡ ਵੱਟੋ, ਕੋਈ ਗੱਲ ਨਹੀਂ, ਪੁਲਿਸ ਨਾਲ ਅੱਗੇ ਘੇਰਾ ਪੈਣਾ ਵੀ ਹੈ। ਚਲੋ ਵੇਖਦੇ ਅੱਗੇ। ਹੁਣ ਅਸੀਂ ਆਪਣਾ ਡੱਲੇਵਾਲ ਨੂੰ ਉਡੀਕਣ ਡਏ ਆਂ ਵੀ ਚਲੋ ਆ ਜੇ ਗੱਡੀ ਤੇ, ਤੇ ਚਲੋ ਫੇਰ ਕਰਕੇ ਜਾਂਦੇ ਹਾਂ ਹੌਲੀ ਹੌਲੀ, ਹੈ ਨਾ। ਕਿਸਾਨ ਏਕਤਾ ਜ਼ਿੰਦਾਬਾਦ। ਬਾਈ ਕਾਹਲੀ ਨਾ ਵੱਟੋ, ਨਾ ਵੱਟੋ। ਵੇਖ ਸ਼ੂਕਾਂ ਵੱਟਦੇ ਆ, ਵੇਖ ਇਹਨਾਂ ਨੂੰ ਕਾਹਲੀ ਕਿੱਦਾਂ ਵੀ ਉਹ ਕਹਿੰਦਾ ਮੈਂ ਬੈਰੀਅਰ ਤੋੜਨਾ, ਉਹ ਕਹਿੰਦਾ ਮੈਂ ਤੋੜਨਾ। ਤੇ ਆਪਣੇ ਹਰਿਆਣੇ ਵਾਲੇ ਬਾਈਆਂ ਨੂੰ ਵੀ ਅਸੀਂ ਨਾਲ ਲੈਣਾ ਵਾ, ਇੱਦਾਂ ਥੋੜ੍ਹੀ ਚੱਲ ਜਾਣਾ ਇਕੱਲਿਆਂ ਨੇ, ਉਹਨਾਂ ਨੂੰ ਵੀ ਨਾਲ ਲੈ ਕੇ ਜਾਵਾਂਗੇ। ਰੁਕ ਜਾਓ ਭਰਾਵਾ, ਨੂੰ ਉਡੀਕ ਲਓ, ਹਰਿਆਣੇ ਵਾਲੇ ਬਾਈਆਂ ਨੂੰ ਉਡੀਕ ਲਓ, ਉਡੀਕ ਲਓ, ਉਡੀਕ ਲਓ, ਨਾ ਕਾਹਲੀ ਕਰੋ ਬਹੁਤੀ, ਉਡੀਕ ਲਓ, ਉਡੀਕ ਲਓ, ਇੱਥੇ ਰੁਕ ਜਾਓ। ਲੈ ਫੇਰ ਖਿੱਚ ਦਿੰਦੇ। ਚਲੋ ਚਲੋ, ਹੌਲੀ ਹੌਲੀ ਜਾਣ ਦਿਓ ਫਿਰ। ਲਓ ਹੁਣ ਇਹਨੇ ਪੁਲਿਸ ਨੇ ਸਾਨੂੰ ਲਿਆ ਇੱਥੇ ਘੇਰ ਜੀ। ਪੁਲਿਸ ਨੇ ਬੈਰੀਅਰ ਲਾ ਕੇ ਨਾਕਾ ਲਾਇਆ ਸੀ, ਪੁਲਿਸ ਨੇ ਲਿਆ ਜੇ ਸਾਨੂੰ ਘੇਰ। ਕੋਈ ਚੱਕਰ ਨਹੀਂ, ਲੈਨ ਸਿਰ ਲਾ ਕੇ ਘੇਰ ਲਿਆ, ਕੋਈ ਚੱਕਰ ਨਹੀਂ ਆ। ਹੁਣ ਵੇਖੀ ਜਾਏਗੀ ਪੁਲਿਸ ਨੂੰ ਵੀ ਕੀ ਕਰਨਾ ਵਾ, ਕੋਈ ਜਵਾਬ ਤਾਂ ਹੀ ਦੇਵਾਂਗੇ ਹੀ। ਲਓ ਜੀ, ਸਰ ਜਾਣ ਦਿਓ, ਕੋਈ ਚੱਕਰ ਨਹੀਂ ਇਹੋ ਜਿਹਾ।